ਭਾਈ ਸਾਹਿਬ ਜੀ, ਅੱਜ ਕੱਲ੍ਹ ਹਰ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੈ। ਇੱਕ ਸਿੱਖ ਦਾ ਨਜ਼ਰੀਆ ਕਿਵੇਂ ਦਾ ਹੋਣਾ ਚਾਹੀਦਾ, ਇਸ ਬਾਰੇ ਚਾਨਣਾ ਪਾਓ ਥੋੜ੍ਹਾ ਜਿਹਾ।
ਵੇਖੋ, ਅਸਲ 'ਚ ਕੀ ਹੈ ਕਿ ਦੋ ਸ਼ਬਦ ਨੇ, ਇੱਕ ਸ਼ਬਦ ਹੈ ਨਜ਼ਰ, ਇੱਕ ਸ਼ਬਦ ਹੈ ਨਜ਼ਰੀਆ। ਇਹ ਜਿਹੜੀ ਨਜ਼ਰ ਏ, ਸਾਨੂੰ ਮਿਲਦੀ ਹੈ ਜਮਾਂਦਰੂ, ਤੇ ਨਜ਼ਰੀਆ ਜਿਹੜਾ ਜਮਾਂਦਰੂ ਨਹੀਂ ਹੁੰਦਾ। ਨਜ਼ਰ ਜਿਹੜੀ ਹੈ, ਇਹਦੇ ਨਾਲ ਆਪਾਂ ਸਾਰੇ ਸੰਸਾਰ ਨੂੰ ਵੇਹਨੇ ਆਂ ਤੇ ਨਜ਼ਰੀਏ ਨਾਲ ਆਪਾਂ ਸੰਸਾਰ ਨੂੰ ਸਮਝਦੇ ਆਂ। ਨਜ਼ਰ ਨਹੀਂ ਹੈਗੀ, ਸੰਸਾਰ ਨਹੀਂ ਦੇਖ ਪਾਓਗੇ। ਨਜ਼ਰੀਆ ਨਹੀਂ ਹੈਗਾ ਤੇ ਤੁਸੀਂ ਸੰਸਾਰ ਨੂੰ ਸਮਝ ਨਹੀਂ ਪਾਓਗੇ। ਜਿਹੜਾ ਨਜ਼ਰੀਆ ਹੈ, ਅਸਲ ਮਾਇਨਿਆਂ ਦੇ ਅੰਦਰ ਇਹੀ ਤੁਹਾਨੂੰ ਤਾਕਤ ਦਿੰਦਾ ਹੈ, ਸਮਰੱਥਾ ਦਿੰਦਾ ਹੈ, ਬਲ ਦਿੰਦਾ ਹੈ ਕਿ ਦੁਨੀਆ 'ਚੋਂ ਚੰਗਾ ਕਿਵੇਂ ਵੇਖਣਾ ਹੈ। ਅਗਰ ਨਜ਼ਰੀਆ ਚੰਗਾ ਹੈ ਤੇ ਤੁਸੀਂ ਚਾਰ ਚੁਫੇਰੇ ਚੰਗਾ ਦੇਖੋਗੇ। ਅਗਰ ਨਜ਼ਰੀਆ ਬੁਰਾ ਹੈ ਤੇ ਤੁਸੀਂ ਚੰਗੇ 'ਚੋਂ ਵੀ ਚੰਗਾ ਨਹੀਂ ਵੇਖ ਸਕਦੇ। ਉਹ ਸਿਆਣੇ ਕਹਿੰਦੇ ਨੇ ਵੀ ਜੇਕਰ ਨਜ਼ਰੀਆ ਤੁਹਾਡਾ ਚੰਗਾ ਹੈ ਨਾ, ਤੁਹਾਨੂੰ ਨਰਕ 'ਚ ਵੀ ਭੇਜ ਦਿੱਤਾ ਜਾਏ ਤੇ ਤੁਸੀਂ ਉੱਥੇ ਵੀ ਸਵਰਗ ਬਣਾ ਲਓਗੇ। ਪਰ ਜੇਕਰ ਤੁਹਾਡਾ ਨਜ਼ਰੀਆ ਬੁਰਾ ਹੈ ਤੇ ਤੁਹਾਨੂੰ ਬੇਸ਼ੱਕ ਸਵਰਗ 'ਚ ਭੇਜ ਦਿੱਤਾ ਜਾਏ, ਤੁਸੀਂ ਉੱਥੇ ਵੀ ਨਰਕ ਦੀ ਸਿਰਜਣਾ ਕਰ ਲਓਗੇ। ਇੱਕ ਕਹਾਣੀ ਤੁਹਾਨੂੰ ਸੁਣਾਨਾ। ਕਹਿੰਦੇ ਨੇ ਕਿ ਇੱਕ ਨਗਰ ਉੱਜੜ ਜਾਂਦਾ ਹੈ ਤੇ ਉੱਥੋਂ ਦੇ ਜਿਹੜੇ ਵਸਨੀਕ ਨੇ, ਉਹ ਵੱਖ-ਵੱਖ ਥਾਵਾਂ ਤੇ ਆਪਣਾ ਰਹਿਣ ਬਸੇਰਾ ਕਰਨ ਵਾਸਤੇ, ਕੋਈ ਹੋਰ ਨਵੀਂ ਥਾਂ ਲੱਭਣ ਵਾਸਤੇ ਨਿਕਲ ਪੈਂਦੇ ਨੇ। ਇੱਕ ਬੰਦਾ ਕਿਸੇ ਨਗਰ 'ਚ ਪਹੁੰਚਦਾ ਹੈ ਤੇ ਉਹ ਚਾਹੁੰਦਾ ਹੈ ਵੀ ਇਸ ਨਗਰ 'ਚ ਵਸਿਆ ਜਾਏ, ਪਰ ਉਹ ਇਹ ਵੀ ਸੋਚਦਾ ਹੈ ਵੀ ਇੱਥੋਂ ਦੇ ਲੋਕ ਪਤਾ ਨਹੀਂ ਕੈਸੇ ਹੋਣਗੇ, ਕਿਵੇਂ ਦੇ ਬੰਦੇ ਹੋਣਗੇ, ਇਹ ਰਹਿਣ ਦੇ ਯੋਗ ਵੀ ਹੋਵੇਗਾ ਥਾਂ ਕਿ ਨਹੀਂ ਹੋਵੇਗੀ ਥਾਂ। ਉਹਨੇ ਸੋਚਿਆ ਵੀ ਕਿਸੇ ਨਾ ਕਿਸੇ ਤੋਂ ਪੁੱਛ ਲਈਏ, ਵੀ ਜੇਕਰ ਕੋਈ ਬੰਦਾ ਮਿਲ ਪਏ ਤੇ ਉਹਦੇ ਤੋਂ ਥੋੜ੍ਹਾ ਪਤਾ ਲੱਗ ਜਾਏਗਾ ਵੀ ਇਹ ਨਗਰ ਕੈਸਾ ਹੈ, ਰਹਿਣ ਯੋਗ ਹੈ ਕਿ ਨਹੀਂ ਹੈ। ਉਹਨੇ ਦੇਖਿਆ ਇੱਕ ਰੁੱਖ ਹੇਠਾਂ ਕਾਫੀ ਬਜ਼ੁਰਗ ਬੈਠੇ ਹੋਏ ਸੀ, ਨੌਜਵਾਨ ਵੀ ਬੈਠੇ ਹੋਏ ਸੀ। ਉਹਨੇ ਸੋਚਿਆ ਵੀ ਚਲੋ ਇਸ ਬਜ਼ੁਰਗ ਤੋਂ ਹੀ ਆਪਾਂ ਪੁੱਛ ਲੈਂਦੇ ਆਂ। ਤੇ ਉਹਨੇ ਉਹ ਬਜ਼ੁਰਗ ਤੋਂ ਪੁੱਛਿਆ ਵੀ ਬਜ਼ੁਰਗੋ, ਆਹ ਜਿਹੜਾ ਨਗਰ ਹੈ ਕੈਸਾ ਹੈ, ਇੱਥੋਂ ਦੇ ਲੋਕ ਕੈਸੇ ਨੇ? ਕਹਿੰਦਾ, ਮੇਰਾ ਨਗਰ ਉੱਜੜ ਗਿਆ ਤੇ ਮੈਂ ਚਾਹੁੰਦਾ ਵੀ ਮੈਂ ਇਸ ਨਗਰ ਦੇ ਅੰਦਰ ਰਵਾਂ, ਤੇ ਮੈਨੂੰ ਦੱਸੋ ਵੀ ਇੱਥੋਂ ਦੇ ਲੋਕ ਕੈਸੇ ਨੇ। ਉਹ ਬਜ਼ੁਰਗ ਕਹਿੰਦਾ ਵੀ ਮੈਂ ਤੈਨੂੰ ਜ਼ਰੂਰ ਦੱਸਾਂਗਾ, ਪਰ ਪਹਿਲਾਂ ਮੈਨੂੰ ਤੂੰ ਦੱਸ ਵੀ ਜਿੱਥੋਂ ਤੂੰ ਆਇਆ ਉੱਥੋਂ ਦੇ ਲੋਕ ਕੈਸੇ ਨੇ। ਉਹ ਕਹਿੰਦਾ ਜੀ, ਮੈਂ ਤੇ ਸ਼ੁਕਰ ਕੀਤਾ ਵੀ ਪੈਂਡਾ ਛੁੱਟਾ ਹੈ। ਇੰਨੇ ਮਾੜੇ ਲੋਕ, ਇੰਨੇ ਭੈੜੇ ਲੋਕ, ਇੰਨੇ ਖੋਟੇ ਲੋਕ ਜਿਹੜੇ ਨੇ ਨਾ, ਮੈਂ ਨਹੀਂ ਦੇਖਣੇ। ਇਹ ਤੇ ਵਧੀਆ ਹੋ ਗਿਆ ਵੀ ਉਹਨਾਂ ਤੋਂ ਜਾਨ ਛੁੱਟੀ ਹੈ। ਉਹ ਬਜ਼ੁਰਗ ਕਹਿੰਦਾ ਹੈ ਵੀ ਗੱਲ ਇਸ ਤਰ੍ਹਾਂ ਹੈ, ਤੂੰ ਚੰਗਾ ਕੀਤਾ ਜਿਹੜਾ ਮੇਰੇ ਤੋਂ ਪੁੱਛ ਲਿਆ, ਵੀ ਤੂੰ ਭਲਾ ਬੰਦਾ ਲੱਗਦਾ ਹੈ। ਮੈਂ ਤੇਰੇ ਪਿੰਡ ਦੇ ਲੋਕਾਂ ਨੂੰ ਨਹੀਂ ਦੇਖਿਆ, ਪਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਇੱਥੋਂ ਦੇ ਲੋਕ ਨੇ, ਉਹ ਤੇਰੇ ਪਿੰਡ ਦੇ ਲੋਕਾਂ ਨਾਲੋਂ ਵੀ ਜ਼ਿਆਦਾ ਮਾੜੇ ਨੇ। ਤੂੰ ਇੱਥੇ ਨਾ ਰਹਿ, ਹੋਰ ਥਾਂ ਵੇਖ ਕੋਈ, ਚੰਗਾ ਬੰਦਾ ਲੱਗਦਾ ਹੈ, ਚੰਗਾ ਨਗਰ ਤਲਾਸ਼ ਲੈ।
ਉਹਨੇ ਜਦੋਂ ਇਹ ਸੁਣਿਆ, ਇਹ ਸੁਣ ਕੇ ਫਿਰ ਉਹ ਉਦੋਂ ਅਗਾਂਹ ਚਲਾ ਗਿਆ। ਇੰਨੇ ਨੂੰ ਇੱਕ ਹੋਰ ਬੰਦਾ ਵੀ ਆ ਗਿਆ। ਉਹਨੇ ਵੀ ਇਹੀ ਸਵਾਲ ਕੀਤਾ, ਬਜ਼ੁਰਗੋ, ਮੈਂ ਮੇਰਾ ਨਗਰ ਛੱਡ ਦਿੱਤਾ ਹੈ ਤੇ ਮੈਂ ਇਸ ਨਗਰ 'ਚ ਰਹਿਣਾ ਚਾਹੁੰਦਾ, ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਇੱਥੋਂ ਦੇ ਲੋਕ ਕੈਸੇ ਨੇ? ਉਹ ਬਜ਼ੁਰਗ ਨੇ ਕਿਹਾ ਕਿ ਤੈਨੂੰ ਦੱਸਾਂਗਾ ਜ਼ਰੂਰ, ਪਰ ਮੈਨੂੰ ਇਹ ਦੱਸ ਵੀ ਜਿੱਥੋਂ ਤੂੰ ਆਇਆ ਹੈ, ਉੱਥੋਂ ਦੇ ਲੋਕ ਕੈਸੇ ਸਨ? ਉਹਦੀਆਂ ਅੱਖਾਂ 'ਚੋਂ ਅੱਥਰੂ ਆ ਗਏ, ਉਹਦਾ ਜੇਹੜੇ ਨੇਤਰ ਨੇ ਉਹ ਭਰ ਆਏ। ਕਹਿਣ ਲੱਗਾ, ਜੀ ਉਹਨਾਂ ਲੋਕਾਂ ਦੀ ਤੇ ਕੀਮਤ ਹੀ ਕੋਈ ਨਹੀਂ, ਇੰਨੇ ਭਲੇ, ਇੰਨੇ ਚੰਗੇ ਲੋਕ ਮੈਂ ਅੱਜ ਤੱਕ ਨਹੀਂ ਦੇਖੇ। ਉਹ ਬਜ਼ੁਰਗ ਕਹਿੰਦਾ ਵੀ ਸੱਜਣਾ, ਗੱਲ ਇਹ ਹੈ ਬਈ ਮੈਂ ਤੇਰੇ ਪਿੰਡ ਦੇ ਲੋਕਾਂ ਨੂੰ ਨਹੀਂ ਮਿਲਿਆ, ਪਰ ਮੈਂ ਦਾਅਵੇ ਨਾਲ ਕਹਿ ਸਕਣਾ ਕਿ ਇੱਥੋਂ ਦੇ ਲੋਕ ਤੇਰੇ ਪਿੰਡ ਦੇ ਲੋਕਾਂ ਨਾਲੋਂ ਵੀ ਜ਼ਿਆਦਾ ਚੰਗੇ ਨੇ, ਤੂੰ ਇੱਥੇ ਰਹੋ। ਉਹਦੇ ਪਿੱਛੇ ਨੌਜਵਾਨ ਬੈਠੇ ਸਨ ਨਾ, ਉਹ ਕਹਿਣ ਲੱਗੇ ਵੀ ਬਾਪੂ ਜੀ, ਸਮਝ ਨਹੀਂ ਆਈ ਵੀ ਇੱਕ ਸਟੈਂਡ ਰੱਖੋ, ਵੀ ਇੱਕ ਨੂੰ ਤੁਸੀਂ ਕਹਿੰਦੇ ਹੋ ਇੱਥੋਂ ਦੇ ਲੋਕ ਮਾੜੇ ਹੀ ਬੜੇ ਨੇ, ਇੱਕ ਨੂੰ ਤੁਸੀਂ ਕਹਿੰਦੇ ਹੋ ਲੋਕ ਚੰਗੇ ਹੀ ਬੜੇ ਨੇ, ਜਾਂ ਤੇ ਤੁਸੀਂ ਮਾੜੇ ਹੀ ਕਹੋ ਜਾਂ ਚੰਗੇ ਹੀ ਕਹੋ। ਤੇ ਉਹ ਬਜ਼ੁਰਗ ਕਹਿਣ ਲੱਗਾ ਵੀ ਗੱਲ ਇਸ ਤਰ੍ਹਾਂ ਹੈ, ਜਿਹੜਾ ਪਹਿਲਾ ਬੰਦਾ ਆਇਆ ਸੀ ਨਾ, ਉਹ ਆਪਣੇ ਨਾਲ ਨਰਕ ਚੁੱਕੀ ਫਿਰਦਾ ਹੈ। ਉਹ ਜਿੱਥੇ ਵੀ ਜਾਏਗਾ ਨਾ, ਨਰਕ ਬਣਾ ਦੇਗਾ। ਇਹ ਬੰਦਾ ਜਿਹੜਾ ਹੈ, ਆਪਣੇ ਨਾਲ ਸਵਰਗ ਚੱਕੀ ਫਿਰਦਾ ਹੈ, ਜਿੱਥੇ ਵੀ ਜਾਏਗਾ, ਇਹਨੂੰ ਨਰਕਾਂ 'ਚ ਵੀ ਭੇਜ ਦਿਓਗੇ, ਇਹਨੇ ਉੱਥੇ ਵੀ ਸਵਰਗ ਨੂੰ ਸਿਰਜ ਲੈਣਾ। ਕਿਉਂ? ਕਿਉਂਕਿ ਇਸ ਬੰਦੇ ਦਾ ਨਜ਼ਰੀਆ ਚੰਗਾ ਹੈ, ਨਜ਼ਰੀਆ ਭਲਾ ਹੈ। ਤੇ ਨਜ਼ਰੀਏ ਤੇ ਹੀ ਗੱਲ ਨਿਬੜਦੀ ਹੈ। ਗੁਰੂ ਨਾਨਕ ਮਹਾਰਾਜ ਨੇ ਸਾਨੂੰ ਐਸਾ ਨਜ਼ਰੀਆ ਦਿੱਤਾ ਹੈ। ਮਹਾਰਾਜ ਕਹਿੰਦੇ, ਗੁਣਾਂ ਕਾ ਹੋਵੈ ਵਾਸੁਲਾ, ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ। ਵੀ ਜਿੱਥੋਂ ਵੀ ਚੰਗਾ ਸਿੱਖਣ ਨੂੰ ਮਿਲਦਾ, ਉੱਥੋਂ ਚੰਗਾ ਸਿੱਖ ਲਓ। ਔਰ ਸਿੱਖ ਦਾ ਜਿਹੜਾ ਸ਼ਬਦਿਕ ਅਰਥ ਹੈ, ਉਹ ਵੀ ਇਹੀ ਹੈ ਸਿੱਖਿਆਰਥੀ ਕਿ ਸਿੱਖ ਪੂਰਾ ਜੀਵਨ ਸਿੱਖਦਾ ਰਹਿੰਦਾ ਹੈ। ਉਹਦਾ ਨਜ਼ਰੀਆ ਜਿਹੜਾ ਹੈ ਇੰਨਾ ਚੰਗਾ ਹੈ, ਉਹ ਬੁਰੇ ਤੋਂ ਬੁਰੇ ਚੋਂ ਵੀ ਕੁਝ ਨਾ ਕੁਝ ਚੰਗਾ ਲੱਭ ਲੈਂਦਾ ਹੈ। ਇੱਕ ਸੱਜਣ ਕਹਿੰਦਾ, ਚੋਰ ਕਰਨ ਨਿਤ ਚੋਰੀਆਂ, ਅਮਲੀ ਨੂੰ ਅਮਲਾਂ ਦੀਆਂ ਘੋੜੀਆਂ, ਕਾਮੀ ਨੂੰ ਚਿੰਤਾ ਕਾਮ ਦੀ, ਅਸਾਂ ਨੂੰ ਤਲਬ ਸਾਈਂ ਦੇ ਨਾਮ ਦੀ। ਤੋ ਤੁਹਾਡੇ ਨਜ਼ਰੀਏ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਸੰਸਾਰ ਨੂੰ ਕਿਵੇਂ ਦੇਖਦੇ ਹੋ। ਅਗਰ ਨਜ਼ਰੀਆ ਚੰਗਾ ਹੈ ਤੇ ਬੁਰਾ ਕੁਝ ਵੀ ਨਹੀਂ ਦਿਸਣਾ, ਅਗਰ ਨਜ਼ਰੀਆ ਮਾੜਾ ਹੈ ਤੇ ਤੁਹਾਨੂੰ ਚੰਗਾ ਕੁਝ ਵੀ ਨਹੀਂ ਦਿਸਣਾ।